ਜੇ ਕੋਈ ਬਿਹੂ ਖੱਟੀ ਟੀਟ ਦੇਵੇ, ਬਿਹੂ ਦੀ ਖਾਟੀ ਨਾਲ ਡਲੀ ਹੈ, ਜੇ ਕੋਈ ਬਿਹੂ ਦੀ ਡਲੀ ਦੇਵੇ ਖੱਟੀ ਦੁਖਦਾਇਕ, ਉਹ ਵੀ ਉਹਨਾਂ ਨੂੰ ਉਹੀ ਜੀ ਹੈ। ਬਾਬੇ ਆਇਆ ਸਿੰਘ ਜੀ ਜਿਹੜੇ ਹੋਏ ਹਨ ਹੋਤੀ ਵਾਲੇ, ਉਹਨਾਂ ਦੇ ਤਾਂ ਸਾਧ ਸੰਗਤ ਜੀ ਉਹਨਾਂ ਦੇ ਸੇਵਕ ਨੇ ਮਹੰਤੀ ਦੇ ਲਾਲਚ ਕਰਕੇ ਜ਼ਹਿਰ ਪਾ ਕੇ ਦੁੱਧ ਚ ਲਗਿਆ। ਸੰਤ ਕਹਿੰਦੇ ਭਾਈ ਤੂੰ ਪੀ ਲੈ, ਹੱਸ ਪਏ। ਕਹਿੰਦੇ ਨਹੀਂ ਜੀ ਤੁਹਾਡੇ ਵਾਸਤੇ ਲਿਆਂਦਾ, ਪੀ ਲਿਆ ਚੁੱਪ ਕਰਕੇ। ਉਹਨਾਂ ਦਾ ਸਰੀਰ ਉਸੇ ਤਿੰਨ ਵਾਰੀ ਜ਼ਹਿਰ ਉਹਨਾਂ ਆਪਣੇ ਦਿੱਤੀ, ਤਿੰਨੇ ਵਾਰੀ ਸੰਤਾਂ ਦਾ ਸਰੀਰ ਤਕੜਾ ਰਿਹਾ, ਆਪਣੀ ਆਯੂ ਭੋਗ ਕੇ ਚੜ੍ਹਾਈ ਕੀਤੀ ਹੈ। ਇਸ ਪ੍ਰਕਾਰ ਕੋਈ ਉਹਨੂੰ ਦੇਵਤਿਆਂ ਦਾ ਅੰਮ੍ਰਿਤ ਲਿਆ ਕੇ ਦੇਵੇ, ਵਿਉ ਦੇ ਦੇਵੇ, ਉਹਨਾਂ ਨੂੰ ਅਸਰ ਨਹੀਂ ਕਰਦੀ। ਮੀਰਾਂ ਬਾਈ ਨੂੰ ਜ਼ਹਿਰ ਨਹੀਂ ਸੀ ਚੜੀ, ਉਹਦੇ ਜੇਠ ਨੇ ਜ਼ਹਿਰ ਦਵਾਤੀ ਸੀ ਲਾਂਗਰੀ ਦੇ ਬਾਅਦ ਖਿਚੜੀ ਚੋਂ ਪਾ ਕੇ, ਉਹ ਖਿਚੜੀ ਠਾਕੁਰਾਂ ਨੂੰ ਭੋਗ ਲਵਾ ਕੇ ਆ ਕੇ ਖਾ ਗਈ ਸੀ ਆਪ। ਮੀਰਾਂ ਬਾਈ ਨੂੰ ਜ਼ਹਿਰ ਨਸਾੜਿਆ ਨਹੀਂ ਸੀ, ਮਰੀ ਨਹੀਂ ਸੀ। ਇਸ ਪ੍ਰਕਾਰ ਵਿਉ ਦੀ ਡਲੀ ਜਿਹੜੀ ਜਾਂ ਖਾਟੀ ਦੁਖਦਾਈ ਜਿਹੜੀ ਵਿਉ ਹੈ ਅਤੇ ਦੇਵਤਿਆਂ ਦਾ ਅੰਮ੍ਰਿਤ ਇੱਕੋ ਜਿਹਾ, ਸੁੱਖ ਤੇ ਦੁੱਖ ਇੱਕੋ ਜਿਹੇ ਉਹਨਾਂ ਨੂੰ ਪ੍ਰਤੀਤ ਹੁੰਦੇ ਹਨ।